CIA Staff ਦੇ ਅਫਸਰ ਬਣ ਕੇ ਫਿਰੌਤੀ ਮੰਗਣ ਵਾਲੇ ਪੰਜ ਵਿਅਕਤੀਆਂ ਨੂੰ Police ਨੇ ਗ੍ਰਿਫਤਾਰ ਕੀਤਾ ਹੈ। ਇਹ ਲੋਕ ਫੋਨ ਤੇ ਧਮਕੀਆਂ ਦੇ ਕੇ ਫਿਰੌਤੀ ਦੀ ਮੰਗ ਕਰਦੇ ਸਨ। Sri Muktsar Sahib Police ਨੇ ਕਾਬੂ ਕਰਕੇ ਇਹਨਾਂ ਦੇ ਖਿਲਾਫ ਥਾਣਾ ਸਿਟੀ ਮੁਕਤਸਰ ਸਾਹਿਬ ਵਿਖੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਇਸ ਮੌਕੇ ਤੇ ਐਸਪੀ ਮਨਜੀਤ ਸਿੰਘ ਢਿੱਲੋਂ, ਡੀਐਸਪੀ ਜਸਵੀਰ ਸਿੰਘ ਪੰਨੂ, ਡੀਐਸਪੀ ਸਥਾਨਕ ਸਤਨਾਮ ਸਿੰਘ ਵਿਰਕ, ਗੁਰਵਿੰਦਰ ਸਿੰਘ, ਹਰਪ੍ਰੀਤ ਕੌਰ ਆਦਿ ਮੌਕੇ ਤੇ ਹਾਜ਼ਰ ਸਨ।
ਸਾਡੇ CIA staff, CIA 1 inspector, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ, ਉਹ ਇਹ ਕਹਿ ਰਹੇ ਹੈ ਕਿ ਅਸੀਂ CIA ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦਿਆਂ ਤੋਂ ਪੈਸੇ ਮੰਗ ਰਹੇ ਸੀ। ਇਸ ਗੱਲ ਦੀ ਪੁਸ਼ਟੀ ਕੀਤੀ ਗਈ। ਜਦੋਂ ਕੀਤੀ ਗਈ ਤੇ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਇੱਦਾਂ ਦੇ ਸਾਡੇ ਮੁਲਾਜ਼ਮ ਹੈਗੇ ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ ਟਰੈਪ। ਲਾਉਣ ਤੋਂ ਬਾਅਦ ਜੋ ਇਹਨਾਂ ਦਾ ਮੇਨ ਕਿੰਗ ਪਿਨ ਹੈਗਾ, ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ, ਜਿਹਨੇ ਕਾਫੀ ਗੰਦ ਪਾਇਆ ਹੋਇਆ ਹੈ ਮਹੱਲੇ ਦੇ ਵਿੱਚ, ਇਹਨੂੰ ਪਹਿਲੇ ਕਾਬੂ ਕੀਤਾ ਗਿਆ। ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ। ਇਹਦੀ ਪੁੱਛਗਿੱਛ ਤੇ ਬਾਕੀ ਬੰਦਿਆਂ ਦੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ, ਉਹਦੇ ਤੋਂ ਅਸੀਂ ਚਾਰ ਬੰਦੇ ਹੋਰ ਕਾਬੂ ਕੀਤੇ, ਇੱਕ ਗੁਰਪ੍ਰੀਤ, ਇੱਕ ਗਗਨ, ਇੱਕ ਵਿਕਰਮ ਤੇ ਇੱਕ ਹਰਮਨ। ਇਹ ਚ ਕਹਿਣ ਵਾਲੀ ਗੱਲ ਹੈ ਕਿ ਸਾਰੇ ਕੇ ਸਾਰੇ ਨਸ਼ੇ ਦੇ ਆਦੀ ਹੈਗੇ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਕਿ ਅਸੀਂ ਜੋ ਹੈਗੇ, ਜੋ ਵੀ ਨਸ਼ੇ ਵਾਲੇ ਕਰਦੇ ਕੀ ਸੀ, ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਨਸ਼ਾ, ਇਹ ਉਹ ਵਾਪਸ ਚਲਾ ਜਾਂਦਾ ਸੀ। ਇਹ ਆਪਣੇ ਨਾਲ ਵਾਲੇ ਮੁੰਡਿਆਂ ਤੋਂ ਉਹਨੂੰ ਕਹਿੰਦਾ ਸੀ ਕਾਲ ਕਰੋ ਤੇ ਕਹੋ ਕਿ ਅਸੀਂ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ। ਇਸ ਕਰਕੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਸੀਗਾ। ਐਵੇਂ ਹੀ ਇਹ ਬੰਦਿਆਂ ਤੋਂ ਪੈਸੇ ਕਢਵਾਉਂਦੇ ਹੁੰਦੇ ਸੀ। ਜੋ ਬੰਦੇ ਪੰਜ ਉਹ ਫੜੇ ਗਏ ਹੈ, ਇਹਨਾਂ ਚੋਂ ਤਿੰਨ ਬੰਦਿਆਂ ਦੇ ਉੱਤੇ 379 ਬੀ ਦੇ ਸਨੈਚਿੰਗ ਦੇ ਮੁਕੱਦਮੇ ਵੀ ਦਰਜ ਹੈਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਫਤੀਸ਼ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ, ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਜਾਣਗੇ।
ਜ਼ਿਲ੍ਹਾ Police ਮੁਖੀ ਤੁਸ਼ਾਰ ਗੁਪਤਾ ਦੀ ਅਗਵਾਈ ਹੇਠ Sri Muktsar Sahib Police ਵੱਲੋਂ ਕਾਰਵਾਈ ਕਰਦੇ ਹੋਏ ਅੰਤਰਰਾਜੀ ਕਬਾੜ ਦਾ ਕੰਮ ਕਰਨ ਵਾਲੇ ਪੰਜ ਮੈਂਬਰਾਂ ਨੂੰ ਚੋਰੀ ਦੇ ਸੱਤ ਮੋਬਾਈਲ ਟਾਵਰਾਂ ਦੇ ਆਰਆਰ ਯੂਨਿਟ ਅਤੇ 40 ਕਿਲੋ ਚੋਰੀ ਦੇ ਮੋਬਾਈਲ ਫੋਨਾਂ ਦੀਆਂ ਸਕਰੀਨਾਂ ਅਤੇ ਪਾਰਟਸ ਸਮੇਤ ਕਾਬੂ ਕੀਤਾ ਹੈ। Police ਦਾ ਕਹਿਣਾ ਹੈ ਕਿ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਪਿਛਲੇ 15-20 ਦਿਨਾਂ ਦੇ ਵਿੱਚ ਮੁਕਤਸਰ ਸਾਹਿਬ Police ਨੇ ਕਈ ਚੋਰਾਂ ਦਾ ਗਿਰੋਹ ਫੜਿਆ ਤੇ ਸਾਡਾ ਏਜੰਡਾ ਡੇ 1 ਤੋਂ ਇਹ ਸੀਗਾ ਕਿ ਜੋ ਇਹਨਾਂ ਦੇ ਅੱਗੇ ਕਬਾੜੀਏ ਹੈਗੇ, ਇਹਨਾਂ ਦੇ ਵੀ ਨੱਥ ਪਾਈ ਜਾਊਗੀ। ਇਸੀ ਤਫਤੀਸ਼ ਦੌਰਾਨ ਅਸੀਂ ਇੱਕ ਪੰਜ ਕਬਾੜੀਆਂ ਦਾ ਗਿਰੋਹ ਫੜਿਆ, ਜੋ ਪਿਛਲੇ 2 ਮਹੀਨਿਆਂ ਦੇ ਵਿੱਚ ਕਰੀਬ ਕਰੀਬ 1 ਕਰੋੜ ਰੁਪਏ ਦਾ ਸਮਾਨ ਵੇਚ ਚੁੱਕੇ।
ਇਹਨਾਂ ਦੇ ਕੋਲੋਂ ਸਾਨੂੰ ਸੱਤ ਮੋਬਾਈਲ ਟਾਵਰ, ਜੋ ਆਰਆਰ ਯੂਨਿਟ ਚੋਰੀਆਂ ਹੁੰਦੇ ਮੋਬਾਈਲ ਟਾਵਰ ਤੋਂ, ਤੇ 40 ਕਿਲੋ ਮੋਬਾਈਲ ਫੋਨ ਦਾ ਸਮਾਨ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਇਹਨਾਂ ਦੇ ਪਿੱਛੇ ਸਾਡੀ ਜੋ ਸੀਆਈਏ ਦੀ ਟੀਮਸ ਹੈਗੀ, ਇਹ ਲੱਗੀ ਹੋਈ ਸੀ। ਇਹ ਬਠਿੰਡਾ ਦੇ ਰਹਿਣੇ ਵਾਲੇ ਹੈਗੇ ਸਾਰੇ। ਇਹਨਾਂ ਦਾ ਮੋਡਸ ਆਪਰੈਂਡੀ ਸੀਗਾ, ਇਹ ਬੇਸਿਕਲੀ ਇੱਕ ਨੈਟਵਰਕ ਚੇਨ ਕ੍ਰੀਏਟ ਕਰਕੇ ਕੰਮ ਕਰਦੇ। ਇਹਨਾਂ ਦੇ ਆਗੇ ਲੋਕਲ ਕਬਾੜੀ ਹੁੰਦੇ ਆ ਜੋ ਇਹਨਾਂ ਦੇ ਕੋਲ ਸਮਾਨ ਲੈ ਕਰ ਆਉਂਦੇ ਆ ਤੇ ਇਹ ਸਮਾਨ ਲੈ ਜਾ ਕਰ ਵੇਚਦੇ ਹੁੰਦੇ ਸੀ ਦਿੱਲੀ। ਦਿੱਲੀ ਦਾ ਜੋ ਬੰਦਾ ਹੈਗਾ, ਉਹ ਵੀ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਿਆ ਹੈ ਤੇ ਉਹਦੇ ਤੇ ਵੀ ਰੇਡ ਕੀਤੀ ਜਾਏਗੀ ਤੇ ਉਹਨੂੰ ਵੀ ਕਾਬੂ ਕੀਤਾ ਜਾਏਗਾ। ਇਹਦੇ ਨਾਲ ਮੈਂ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਤੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਕਬਾੜੀਏ ਵੀ ਨਹੀਂ ਬਖਸ਼ੇ ਜਾਏਂਗੇ। ਜੋ ਜੋ ਕਬਾੜੀਏ ਚੋਰੀ ਦੇ ਸਮਾਨ ਵਿੱਚ ਡੀਲ ਕਰਦੇ ਆ, ਸਾਰਿਆਂ ਨੂੰ ਫੜ ਕੇ ਅੰਦਰ ਦਿੱਤਾ ਜਾਏਗਾ। ਇਹ ਪੰਜ ਸਿਰਫ ਸ਼ੁਰੂਆਤ ਹੈਗੀ।
ਸਰ, ਕਈ ਵਾਰੀ ਦੁਕਾਨਦਾਰ ਜਾਂ ਵਪਾਰ ਮੰਡਲ ਵਗੈਰਾ ਆ ਜਾਂਦੇ ਆ ਕਿ ਸਾਡੇ ਭਾਈਚਾਰੇ ਨੂੰ ਤੰਗ ਕੀਤਾ, ਦੁਕਾਨਦਾਰਾਂ ਨੂੰ, Police ਨੂੰ ਇਹੋ ਜਿਹੇ ਹਾਲਾਤਾਂ ਨਾਲ ਤਾਂ ਨਹੀਂ ਨਜਿੱਠਣਾ ਪਿਆ ਇੱਥੇ?
ਜੋ ਵੀ ਵਪਾਰ ਮੰਡਲ ਦੇ ਸਾਡੇ ਕੋਲ ਆਗੂ ਆਉਂਦੇ ਨੇ ਤੇ ਇਦਾਂ ਦੀ ਗੱਲ ਕਰਦੇ ਹੈ ਕਿ ਸਾਡੇ ਭਰਾ ਹੈਗੇ ਤੇ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਨੂੰ ਮੇਰੀ ਸਿਰਫ ਇੱਕ ਹੀ ਗੱਲ ਮੈਂ ਉਹਨਾਂ ਨੂੰ ਕਵਾਂਗਾ ਕਿ ਪਬਲਿਕ ਨੂੰ ਵੀ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੋ ਚੋਰੀਆਂ ਹੋ ਰਹੀਆਂ, ਜੋ ਸਨੈਚਿੰਗਸ ਹੋ ਰਹੀਆਂ ਹੈ, ਇਹ ਕੰਪਲੀਟਲੀ ਬੰਦ ਹੋਏਗੀ, ਇਹਨਾਂ ਤੇ ਨੱਥ ਪਾਈ ਜਾਏਗੀ ਤੇ ਜੋ ਆਗੇ ਜੋ ਫਾਈਨੈਂਸ਼ੀਅਲ ਨੈਟਵਰਕ ਹੈਗਾ ਸਾਰਾ ਦਾ ਸਾਰਾ, ਇਹ ਫਾਈਨੈਂਸ਼ੀਅਲ ਨੈਟਵਰਕ ਨੂੰ ਅਸੀਂ ਬ੍ਰੇਕ ਵੀ ਕਰਾਂਗੇ ਤੇ ਸਾਰੇ ਬੰਦੇ ਫੜ ਕੇ ਅੰਦਰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।